ਸਵੇਰ ਦੇ ਛੇ ਵਜੇ ਹੋਣੇ ਆ, ਮੈਂ ਇਸ ਵੇਲੇ ਸ਼ੰਭੂ ਬਾਰਡਰ ਤੇ ਖੜਾ ਹੈਗਾ ਔਰ ਲਗਭਗ ਗਿਆਰਾਂ ਮਹੀਨੇ ਅੰਦੋਲਨ ਚ ਪੂਰੇ ਹੋਣ ਦੇ ਵਿੱਚ ਸਿਰਫ ਦਸ ਦਿਨ ਬਾਕੀ ਹੈਗੇ ਆ। ਔਰ ਇਹਦੇ ਨਾਲ ਦੀ ਨਾਲ ਜਿਹੜਾ ਕੱਲ ਮੋਦੀ ਸਰਕਾਰ ਦੇ ਦਾਅਵੇ ਸੀਗੇ ਪੂਰੇ ਨੈਸ਼ਨਲ ਚੈਨਲਾਂ ਤੇ, ਅਸੀਂ ਜੀ ਤਿੰਨ ਵੱਡੇ ਫੈਸਲੇ ਕਰ ਲਏ। ਕਿਹੜੇ ਬਈ? ਇੱਕ ਕਹਿੰਦੇ ਆ ਵੀ ਹੁਣ ਸਾਢੇ ਤੇਰਾਂ ਸੌ ਨੂੰ ਡੀਏਪੀ ਮਿਲੂ, ਪਹਿਲੋਂ ਚਾਰ ਸੌ ਨੱਬੇ ਰੁਪਏ ਨੂੰ ਮਿਲਦੀ ਹੁੰਦੀ ਸੀ, ਫਿਰ ਬਾਰਾਂ ਸੌ ਨੂੰ, ਫਿਰ ਤੇਰਾਂ ਸੌ ਨੂੰ, ਹੁਣ ਤੇਰਾਂ ਸੌ ਪੰਜਾਹ ਤੱਕ ਕੌਣ ਲੈ ਗਿਆ? ਤੁਸੀਂ ਸਾਰੇ ਦਸਾਂ ਸਾਲਾਂ ਦੀ ਜਿਹੜੀ ਸਬਸਿਡੀ ਖਾਦਾਂ ਤੇ ਮਿਲਦੀ ਆ ਉਹਦਾ ਵੇਰਵਾ ਦੇ ਕੇ ਆਓ। ਤੁਸੀਂ ਯੂਰੀਆ ਦੀ ਬੋਰੀ ਪੰਤਾਲੀ ਕਿਲੋ ਦੀ ਕਰ ਦਿੱਤੀ, ਰੇਟ ਓਨਾ ਰੱਖਿਆ। ਸਬਸਿਡੀਆਂ ਤੁਹਾਡੀਆਂ ਸਰਕਾਰ ਨੇ ਘੱਟ ਕੀਤੀਆਂ ਨੇ, ਵਧਾਈਆਂ ਨਹੀਂ ਹੈਗੀਆਂ। ਦੇਸ਼ ਨੂੰ ਝੂਠ ਬੋਲ ਕੇ ਗੁੰਮਰਾਹ ਨਹੀਂ ਕਰਨਾ ਚਾਹੀਦਾ। ਜਿਹੜੀ ਦੂਜੀ ਗੱਲ ਕਹੀ ਗਈ ਵੀ ਫਸਲੀ ਬੀਮਾ ਯੋਜਨਾ ਜੀ ਛੱਬੀ ਤੱਕ ਜਾਰੀ ਰਹੂ, ਕਿਹੜੀ ਫਸਲੀ ਬੀਮਾ ਯੋਜਨਾ? ਜਿਹੜੀ ਪ੍ਰਾਈਵੇਟ ਕਾਰਪੋਰੇਟ ਵੱਲੋਂ ਸ਼ੁਰੂ ਹੋਈ ਆ, ਜਿਹਨੇ ਮਹਾਰਾਸ਼ਟਰ, ਹਰਿਆਣਾ, ਹੋਰ ਸੂਬੇ ਲੁੱਟ ਕੇ ਖਾ ਲਏ। ਕੋਈ ਰੌਲਾ ਨਹੀਂ ਵੀ ਤੁਹਾਡੇ ਨਾਲ ਦੇਸ਼ ਦਾ ਕਿਸਾਨ ਮਜ਼ਦੂਰ ਖੁਸ਼ ਹੋਊਗਾ ਤੁਹਾਡੀਆਂ ਪਾਲਿਸੀਆਂ ਨਾਲ। ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਅਠੱਤੀਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਔਰ ਦੋਵਾਂ ਫੋਰਮਾਂ ਨੇ ਸਪਸ਼ਟ ਕਰ ਦਿੱਤਾ ਵੀ ਜਿਹੜਾ ਪੈਦਲ ਮਾਰਚ ਦਿੱਲੀ ਅੰਦੋਲਨ ਦੋ ਦੇ ਵਿੱਚ ਸ਼ੁਰੂ ਹੋਇਆ ਜਾਂ ਮਰਨ ਵਰਤ ਸ਼ੁਰੂ ਹੋਇਆ, ਉਹ ਮੀਟਿੰਗ ਲੈਣ ਲਈ ਨਹੀਂ, ਮੰਗਾਂ ਮਨਾਉਣ ਵਾਸਤੇ ਹੈਗਾ ਵਾ। ਇਸ ਲਈ ਇਹ ਮੋਰਚਾ ਕੰਟੀਨਿਊਟੀ ਜਾਰੀ ਰਹੂਗਾ। ਖਨੌਰੀ ਤੇ ਚਾਰ ਦਾ ਵੱਡਾ ਇਕੱਠ ਆ, ਸ਼ੰਭੂ ਬਾਰਡਰ ਤੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਅਸੀਂ ਛੇ ਨੂੰ ਮਨਾਉਣਾ। ਸਾਰੇ ਪੰਜਾਬੀਆਂ ਨੂੰ ਵੱਧ ਤੋਂ ਵੱਧ ਇੱਥੇ ਪਹੁੰਚਣ ਦੀ ਅਪੀਲ ਹੈਗੀ ਆ। ਸ਼ੰਭੂ ਬਾਰਡਰ ਤੇ ਫੈਸਲਾ ਕੀਤਾ ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲੈ ਕੇ ਇਹਦੀ ਤਾਕਤ ਨੂੰ ਹੋਰ ਮਜ਼ਬੂਤ ਕੀਤਾ ਜਾਵੇ। ਸਵੇਰ ਦੇ ਛੇ ਵਜੇ ਹੋਣੇ ਆ, ਮੈਂ ਇਸ ਵੇਲੇ ਸ਼ੰਭੂ ਬਾਰਡਰ ਤੇ ਖੜਾ ਹੈਗਾ ਔਰ ਲਗਭਗ ਗਿਆਰਾਂ ਮਹੀਨੇ ਅੰਦੋਲਨ ਚ ਪੂਰੇ ਹੋਣ ਦੇ ਵਿੱਚ ਸਿਰਫ ਦਸ ਦਿਨ ਬਾਕੀ ਹੈਗੇ ਆ। ਔਰ ਇਹਦੇ ਨਾਲ ਦੀ ਨਾਲ ਜਿਹੜਾ ਕੱਲ ਮੋਦੀ ਸਰਕਾਰ ਦੇ ਦਾਅਵੇ ਸੀਗੇ ਪੂਰੇ ਨੈਸ਼ਨਲ ਚੈਨਲਾਂ ਤੇ, ਅਸੀਂ ਜੀ ਤਿੰਨ ਵੱਡੇ ਫੈਸਲੇ ਕਰ ਲਏ। ਕਿਹੜੇ ਬਈ? ਇੱਕ ਕਹਿੰਦੇ ਆ ਵੀ ਹੁਣ ਸਾਢੇ ਤੇਰਾਂ ਸੌ ਨੂੰ ਡੀਏਪੀ ਮਿਲੂ, ਪਹਿਲੋਂ ਚਾਰ ਸੌ ਨੱਬੇ ਰੁਪਏ ਨੂੰ ਮਿਲਦੀ ਹੁੰਦੀ ਸੀ, ਫਿਰ ਬਾਰਾਂ ਸੌ ਨੂੰ, ਫਿਰ ਤੇਰਾਂ ਸੌ ਨੂੰ, ਹੁਣ ਤੇਰਾਂ ਸੌ ਪੰਜਾਹ ਤੱਕ ਕੌਣ ਲੈ ਗਿਆ? ਤੁਸੀਂ ਸਾਰੇ ਦਸਾਂ ਸਾਲਾਂ ਦੀ ਜਿਹੜੀ ਸਬਸਿਡੀ ਖਾਦਾਂ ਤੇ ਮਿਲਦੀ ਆ ਉਹਦਾ ਵੇਰਵਾ ਦੇ ਕੇ ਆਓ।